ਸਾਰਿਆਂ ਮੇਰਿਆਂ ਦੋਸਤਾਂ ਮਿੱਤਰਾਂ ਨੂੰ ਅਤੇ ਮੇਰੀਆਂ ਬੀਬੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦਾ ਮੇਰੇ ਚੈਨਲ Punjabi Guru Upay ਤੇ ਨਿੱਘਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ ਵੈਸੇ ਤਾਂ ਖਾਸ ਤੌਰ ਤੇ ਕੁੰਭ ਅਤੇ ਸਿੰਘ ਰਾਸ਼ੀਆਂ ਲਈ ਬਹੁਤ ਜ਼ਰੂਰੀ ਹੈ, ਪਰ ਇਸ ਵੀਡੀਓ ਵਿੱਚ ਕੁਝ ਉਹ ਵੀ ਗੱਲਾਂ ਸ਼ਾਮਲ ਹਨ, ਉਹ ਉਪਾਅ ਵੀ ਸ਼ਾਮਲ ਹਨ ਜਿਨ੍ਹਾਂ ਨਾਲ ਸਾਰੇ ਮੇਰੇ ਦੋਸਤ ਮਿੱਤਰ, ਮੇਰੀਆਂ ਬੀਬੀਆਂ ਭੈਣਾਂ ਇਸ ਤੋਂ ਲਾਭ ਪ੍ਰਾਪਤ ਕਰ ਸਕਦੀਆਂ ਹਨ। ਦੋਸਤੋ, ਜੁਲਾਈ ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਵਾਹਿਗੁਰੂ ਜੀ ਦੀ ਖਾਸ ਮਿਹਰ ਨਾਲ ਖੁਸ਼ੀਆਂ ਅਤੇ ਘਰ ਵਿੱਚ ਬਰਕਤ ਜ਼ਰੂਰ ਆਵੇਗੀ, ਪਰ ਇਹ ਖੁਸ਼ੀ ਸਿਰਫ ਉਹਨਾਂ ਨੂੰ ਮਿਲੇਗੀ ਜੋ ਇਸ ਵੀਡੀਓ ਨੂੰ ਪੂਰਾ ਦੇਖਣਗੇ, ਕਿਉਂਕਿ ਦੋਸਤੋ ਇਸ ਵੀਡੀਓ ਵਿੱਚ ਬਹੁਤ ਸਾਰੇ ਕੁਦਰਤੀ ਉਪਾਅ ਹਨ ਜੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਲਿਆ ਸਕਦੇ ਹਨ। ਦੋਸਤੋ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕੁੰਭ ਰਾਸ਼ੀ ਵਾਲਿਆਂ ਲਈ ਕਿ ਜੁਲਾਈ ਮਹੀਨਾ ਕੁੰਭ ਰਾਸ਼ੀ ਵਾਲਿਆਂ ਲਈ ਕਿਵੇਂ ਦਾ ਰਹੇਗਾ। ਕੁੰਭ ਰਾਸ਼ੀ ਵਾਲਿਆਂ ਲਈ ਪਿਛਲੇ ਕੁਝ ਸਾਲ ਚੰਗੇ ਨਹੀਂ ਰਹੇ। ਦੋਸਤੋ, ਸਭ ਨੂੰ ਪਤਾ ਹੈ ਕਿ ਹੁਣ ਸ਼ਨੀ ਕੁੰਭ ਰਾਸ਼ੀ ਵਿੱਚੋਂ ਚਲਾ ਗਿਆ ਹੈ। ਗ੍ਰਹਿਾਂ ਦੀ ਸਥਿਤੀ ਨਾਲ ਜੁਲਾਈ ਮਹੀਨਾ ਕੁੰਭ ਰਾਸ਼ੀ ਵਾਲਿਆਂ ਲਈ ਪਹਿਲਾਂ ਨਾਲੋਂ ਚੰਗਾ ਦਿਖਾਈ ਦੇ ਰਿਹਾ ਹੈ। ਪਿਛਲੇ ਕੁਝ ਮਹੀਨਿਆਂ ਤੋਂ ਕੁੰਭ ਰਾਸ਼ੀ ਵਿੱਚ ਕਈ ਪ੍ਰਕਾਰ ਦੀਆਂ ਰੁਕਾਵਟਾਂ ਆਈਆਂ ਸਨ, ਜਿਵੇਂ ਕਿ ਘਰੇਲੂ ਤਣਾਅ, ਵਿਆਹ ਦੇ ਰੁਕੇ ਹੋਏ ਜ਼ਰੀਏ, ਕਾਰੋਬਾਰ ਵਿੱਚ ਵੀ ਥੋੜ੍ਹੀ ਰੁਕਾਵਟ ਦੇਖਣ ਨੂੰ ਮਿਲ ਰਹੀ ਸੀ। ਪਰ ਦੋਸਤੋ, ਜੂਨ ਮਹੀਨਾ ਵੀ ਕੁੰਭ ਰਾਸ਼ੀ ਵਾਲਿਆਂ ਲਈ ਵਧੀਆ ਸਾਬਿਤ ਹੋਇਆ ਸੀ। ਕਈ ਲੋਕਾਂ ਦੇ ਕੰਮ ਸਿਰੇ ਚੜ੍ਹ ਗਏ ਸਨ ਅਤੇ ਕਈ ਲੋਕਾਂ ਦੇ ਅਜਿਹੇ ਕੰਮ ਜੋ ਜੂਨ ਮਹੀਨੇ ਵਿੱਚ ਆਪਣੀ ਪਕੜ ਬਣਾ ਰਹੇ ਸਨ। ਭਾਵ ਕਿ ਦੋਸਤੋ, ਜੁਲਾਈ ਮਹੀਨੇ ਵਿੱਚ ਜਾਂ ਅਗਸਤ ਮਹੀਨੇ ਵਿੱਚ ਉਹ ਸੰਪੂਰਨ ਤੌਰ ਤੇ ਸਿਰੇ ਚੜ੍ਹਨ ਵਾਲੇ ਹਨ। ਇਸ ਕਰਕੇ ਜੇਕਰ ਜੂਨ ਮਹੀਨਾ ਤੁਹਾਨੂੰ ਲੱਗਦਾ ਹੈ ਕਿ ਤੁਹਾਡੇ ਲਈ ਚੰਗਾ ਨਹੀਂ ਰਿਹਾ, ਤਾਂ ਇਹ ਗੱਲ ਯਾਦ ਰੱਖਿਓ ਕਿ ਜੂਨ ਮਹੀਨੇ ਵਿੱਚ ਸ਼ਨੀ ਆਪਣੇ ਦੂਸਰੇ ਘਰ ਵਿੱਚ ਸ਼ਾਮਿਲ ਹੋਇਆ ਸੀ। ਭਾਵ ਕਿ ਦੋਸਤੋ, ਇਹ ਵੀ ਹੋ ਸਕਦਾ ਹੈ ਕਿ ਜੋ ਜੂਨ ਮਹੀਨੇ ਵਿੱਚ ਤੁਹਾਨੂੰ ਰਾਹਤ ਨਹੀਂ ਮਿਲੀ, ਉਹ ਤੁਹਾਨੂੰ ਅੱਗੇ ਅਗਸਤ ਮਹੀਨੇ ਵਿੱਚ ਦਿਖਾਈ ਦੇ ਸਕਦੀ ਹੈ। ਹਾਲਾਂਕਿ ਜੁਲਾਈ ਮਹੀਨਾ ਇਸ ਤੋਂ ਵੀ ਜ਼ਿਆਦਾ ਵਧੀਆ ਰਹਿਣ ਵਾਲਾ ਹੈ, ਪਰ ਕੁਝ ਉਪਾਅ ਕਰਨੇ ਬਹੁਤ ਜ਼ਰੂਰੀ ਹਨ। ਦੋਸਤੋ, ਛੋਟੇ-ਛੋਟੇ ਉਪਾਅ ਬਹੁਤ ਵੱਡਾ ਕੰਮ ਕਰ ਜਾਂਦੇ ਹਨ। ਦੂਸਰੇ ਪਾਸੇ ਦੋਸਤੋ, ਜੇਕਰ ਮੋਟਾ-ਮੋਟਾ ਦੇਖਿਆ ਜਾਵੇ ਤਾਂ ਸਿੰਘ ਰਾਸ਼ੀ ਵਾਲਿਆਂ ਲਈ ਮੰਗਲ ਅਤੇ ਸੂਰਜ ਦੀ ਸਥਿਤੀ ਮਜ਼ਬੂਤ ਹੋ ਰਹੀ ਹੈ। ਜਿਨ੍ਹਾਂ ਦੀ ਰੋਜੀ ਰੋਟੀ ਰੁਕੀ ਹੋਈ ਸੀ, ਉਹਨਾਂ ਨੂੰ ਨਵੀਆਂ ਸੁਗਾਤਾਂ ਮਿਲਣਗੀਆਂ। ਪਰ ਦੋਸਤੋ, ਇਹ ਚਮਤਕਾਰ ਗੁਰਬਾਣੀ ਨਾਲ ਮੇਲ ਖਾਂਦੇ ਹਨ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਵਾਹਿਗੁਰੂ ਦੇ ਹੁਕਮ ਬਿਨਾਂ ਇੱਕ ਪੱਤਾ ਵੀ ਨਹੀਂ ਹਿਲਦਾ। ਦੋਸਤੋ, ਜਿਵੇਂ ਕਿ ਲਿਖਿਆ ਗਿਆ ਹੈ ਕਿ ਨਾਨਕ ਨਾਮ ਬਿਨਾਂ ਸਭ ਸੁੰਨੀ, ਭਾਵ ਕਿ ਜੇਕਰ ਤੁਸੀਂ ਸਿਰਫ ਰਾਸ਼ੀ ਦੇ ਸਹਾਰੇ ਬੈਠੇ ਰਹੋਗੇ ਤਾਂ ਕੁਝ ਵੀ ਨਹੀਂ ਬਦਲਣ ਵਾਲਾ। ਨਾਮ ਦਾ ਸਿਮਰਨ ਵੀ ਜ਼ਰੂਰੀ ਹੈ, ਕੁਝ ਉਪਾਅ ਕਰਨੇ ਵੀ ਬਹੁਤ ਜ਼ਰੂਰੀ ਹਨ। ਦੋਸਤੋ, ਯਾਦ ਰੱਖਿਓ, ਇੱਥੇ ਉਹਨਾਂ ਉਪਾਵਾਂ ਦੀ ਗੱਲ ਨਹੀਂ ਕੀਤੀ ਜਾਂਦੀ ਜੋ ਕਿ ਕਿਸੇ ਦਾ ਬੁਰਾ ਕਰਦੇ ਹਨ। ਕਿਸੇ ਦਾ ਚੰਗਾ ਕਰਨਾ ਵੀ ਇੱਕ ਉਪਾਅ ਹੀ ਹੁੰਦਾ ਹੈ, ਜਿਵੇਂ ਕਿ ਪੰਛੀਆਂ ਨੂੰ ਦਾਣਾ ਦੇਣਾ, ਗਊਸ਼ਾਲਾ ਵਿੱਚ ਚਾਰਾ ਦੇਣਾ, ਇਹ ਇੱਕ ਤਰ੍ਹਾਂ ਦੇ ਉਪਾਅ ਹੀ ਹੁੰਦੇ ਹਨ।
ਪਰ ਦੋਸਤੋ, ਜਦੋਂ ਅਸੀਂ ਬਿਨਾਂ ਕਿਸੇ ਕੰਮ ਤੋਂ ਇਹ ਕੁਦਰਤੀ ਰੂਪ ਵਿੱਚ ਕਰਦੇ ਹਾਂ ਤਾਂ ਉਹਨਾਂ ਨੂੰ ਚੰਗੇ ਕੰਮ ਕਿਹਾ ਜਾਂਦਾ ਹੈ। ਪਰ ਜਦੋਂ ਅਸੀਂ ਗ੍ਰਹਿਾਂ ਦੀ ਸਥਿਤੀ ਨੂੰ ਦੇਖ ਕੇ ਇਹ ਉਪਾਅ ਕਰਦੇ ਹਾਂ ਤਾਂ ਇਹਨਾਂ ਨੂੰ ਇੱਕ ਉਪਾਅ ਕਿਹਾ ਜਾਂਦਾ ਹੈ। ਹਾਲਾਂਕਿ ਦੋਸਤੋ, ਇਹ ਉਪਾਅ ਕਿਸੇ ਦਾ ਵੀ ਬੁਰਾ ਨਹੀਂ ਕਰਦੇ। ਜੇਕਰ ਤੁਸੀਂ ਇਹ ਉਪਾਅ ਕਰੋਗੇ ਤਾਂ ਹਮੇਸ਼ਾ ਕਿਸੇ ਨਾ ਕਿਸੇ ਦਾ ਚੰਗਾ ਹੀ ਹੋਵੇਗਾ, ਉਹਨਾਂ ਦਾ ਹਮੇਸ਼ਾ ਭਲਾ ਹੀ ਹੋਵੇਗਾ ਜੀ। ਦੋਸਤੋ, ਸਭ ਤੋਂ ਪਹਿਲਾਂ ਤਾਂ ਇਹ ਕੰਮ ਜ਼ਰੂਰ ਕਰਿਓ, ਜਿਸ ਨੂੰ ਵੀਡੀਓ ਦੇਖਣ ਵਾਲੇ ਸਾਰੇ ਮੇਰੇ ਦੋਸਤ ਮਿੱਤਰ ਵੀ ਕਰ ਸਕਦੇ ਹਨ। ਤੁਸੀਂ ਹਰ ਰੋਜ਼ ਸ਼ਾਮ ਨੂੰ ਘਰ ਦੇ ਸਾਰੇ ਮੈਂਬਰ ਇਕੱਠੇ ਬੈਠ ਕੇ ਵਾਹਿਗੁਰੂ ਅੱਗੇ ਦਸ ਮਿੰਟ ਲਈ ਅਰਦਾਸ ਜ਼ਰੂਰ ਕਰੋ। ਜੇਕਰ ਘਰ ਦੇ ਸਾਰੇ ਮੈਂਬਰ ਇਕੱਠੇ ਨਹੀਂ ਵੀ ਹੋ ਸਕਦੇ ਤਾਂ ਤੁਸੀਂ ਖੁਦ ਵੀ ਵਾਹਿਗੁਰੂ ਜੀ ਦਾ ਜਾਪ ਜ਼ਰੂਰ ਕਰਨਾ ਹੈ। ਅਤੇ ਦੋਸਤੋ, ਯਾਦ ਰੱਖਿਓ, ਇਹ ਜਾਪ ਤੁਸੀਂ ਆਪਣੇ ਮੂੰਹ ਵਿੱਚ ਨਹੀਂ ਕਰਨਾ, ਉੱਚੀ ਉੱਚੀ ਕਰਨਾ ਹੈ, ਭਾਵ ਕਿ ਉਹ ਆਵਾਜ਼ ਖੁਦ ਤੁਹਾਡੇ ਕੰਨਾਂ ਵਿੱਚ ਵੀ ਪੈਣੀ ਚਾਹੀਦੀ ਹੈ। ਦੋਸਤੋ, ਇਹ ਗੱਲ ਛੋਟੀ ਲੱਗੇਗੀ ਪਰ ਇਸ ਨਾਲ ਘਰ ਦੀ ਵਾਈਬ ਸਾਫ਼ ਰਹੇਗੀ। ਕਈ ਅਜਿਹੇ ਲੋਕ ਵੀ ਹਨ ਜੋ ਰਾਸ਼ੀਆਂ ਉੱਪਰ ਯਕੀਨ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ gurbani ਦੇ ਇਹ ਉਲਟ ਹੈ। ਦੋਸਤੋ, ਗ੍ਰਹਿਾਂ ਦੇ ਚੱਕਰਾਂ ਨੂੰ ਦੇਖਣਾ ਸ਼ੁਰੂ ਤੋਂ ਹੀ ਚੱਲਦਾ ਆਇਆ ਹੈ। ਰਾਸ਼ੀਆਂ ਕਦੇ ਵੀ ਕਿਸੇ ਧਰਮ ਨਾਲ ਸੰਬੰਧਿਤ ਨਹੀਂ ਹੁੰਦੀਆਂ। ਸਾਡੇ ਨਾਮ ਦੇ ਆਧਾਰ ਤੇ ਹੀ ਸਾਡੀ ਰਾਸ਼ੀ ਬਣਦੀ ਹੈ। ਦੋਸਤੋ, ਕੁੰਭ ਰਾਸ਼ੀ ਵਿੱਚ ਸ਼ਨੀ ਸਾਡੇ ਦੂਸਰੇ ਘਰ ਵਿੱਚ ਬੈਠਾ ਹੈ। ਇਹ ਮੈਂ ਦੋਸਤੋ ਪਹਿਲਾਂ ਵੀ ਤੁਹਾਨੂੰ ਦੱਸ ਦਿੱਤਾ ਹੈ। ਇਸ ਮਹੀਨੇ 'ਚ ਕੁੰਭ ਰਾਸ਼ੀ ਵਾਲਿਆਂ ਲਈ ਥੋੜ੍ਹੀ ਪ੍ਰੋਬਲਮ ਆ ਸਕਦੀ ਹੈ, ਪਰ ਪਹਿਲਾਂ ਨਾਲੋਂ ਘੱਟ ਰਹੇਗੀ। ਇਹਨਾਂ ਦਾ ਆਪਣੇ ਲਾਈਫ ਪਾਰਟਨਰ ਦੇ ਨਾਲ ਥੋੜ੍ਹਾ ਮਤਭੇਦ ਹੋ ਸਕਦਾ ਹੈ। ਦੋਸਤੋ, ਈਗੋ ਵੀ ਜ਼ਿਆਦਾ ਵੱਧ ਸਕਦੀ ਹੈ, ਭਾਵ ਕਿ ਇੱਕ ਦੂਜੇ ਨੂੰ ਨੀਚਾ ਦਿਖਾਉਣਾ ਵੀ ਇਸ ਵਿੱਚ ਸ਼ਾਮਿਲ ਰਹੇਗਾ। ਪਰ ਦੋਸਤੋ, ਇਹ ਜ਼ਿਆਦਾ ਖਤਰਨਾਕ ਸਾਬਤ ਨਹੀਂ ਹੋਣ ਵਾਲਾ। ਇਸ ਦੇ ਨਾਲ ਮਾਣ ਸਨਮਾਨ ਵੀ ਘਟ ਸਕਦਾ ਹੈ, ਆਲਸ ਜ਼ਿਆਦਾ ਆਵੇਗਾ, ਜੋ ਕਿ ਕੁੰਭ ਰਾਸ਼ੀਆਂ ਲਈ ਜ਼ਿਆਦਾ ਇਸ ਮਹੀਨੇ ਵਿੱਚ ਦਿਖਾਈ ਦੇ ਰਿਹਾ ਹੈ। ਦੋਸਤੋ, ਜ਼ਿਆਦਾ ਧਿਆਨ ਦੇਣ ਵਾਲੀ ਗੱਲ ਇਹ ਹੈ ਕਿ ਆਪਣੀ ਪਰਸਨਲ ਲਾਈਫ ਨੂੰ ਮੈਨੇਜ ਕਰਕੇ ਚੱਲਣਾ ਪਵੇਗਾ, ਕਿਉਂਕਿ ਇਸ ਮਹੀਨੇ ਜ਼ਿਆਦਾ ਤਣਾਅ ਘਰ ਵਿੱਚੋਂ ਆਵੇਗਾ, ਜੋ ਕਿ ਕਾਫੀ ਹੱਦ ਤੱਕ ਤੁਸੀਂ ਖੁਦ ਹੀ ਸੋਲਵ ਕਰ ਸਕਦੇ ਹੋ। ਦੋਸਤੋ, ਸਿੰਘ ਰਾਸ਼ੀਆਂ ਵਿੱਚ ਇਸ ਮਹੀਨੇ ਵੱਡਾ ਬਦਲਾਅ ਹੋਣ ਵਾਲਾ ਹੈ। ਸਿੰਘ ਰਾਸ਼ੀ ਵਾਲਿਆਂ ਨੂੰ ਜਲਦੀ ਹੀ ਕੁਝ ਘਟਨਾਵਾਂ ਆਪਣੀ ਲਾਈਫ ਵਿੱਚ ਜ਼ਰੂਰ ਦੇਖਣ ਨੂੰ ਮਿਲਣਗੀਆਂ। ਦੋਸਤੋ, ਇਹ ਘਟਨਾਵਾਂ ਕਿਸੇ ਵੀ ਤਰ੍ਹਾਂ ਦੀਆਂ ਹੋ ਸਕਦੀਆਂ ਹਨ, ਚੰਗੀਆਂ ਵੀ ਹੋ ਸਕਦੀਆਂ ਹਨ ਅਤੇ ਮਾੜੀਆਂ ਵੀ ਹੋ ਸਕਦੀਆਂ ਹਨ। ਪਹਿਲੀ ਚੀਜ਼ ਜੋ ਕਿ ਜ਼ਿਆਦਾ ਦਿਖਾਈ ਦੇ ਰਹੀ ਹੈ ਕਿ ਤੁਸੀਂ ਬਹੁਤ ਸਟ੍ਰੈਸ ਵਾਲੀ ਸਿਚੁਏਸ਼ਨ ਵਿੱਚੋਂ ਲੰਘ ਸਕਦੇ ਹੋ। ਕੋਈ ਘਰ ਵਿੱਚ ਤੰਗੀ ਹੋ ਸਕਦੀ ਹੈ। ਇਹ ਵੀ ਹੋ ਸਕਦਾ ਹੈ ਕਿ ਤੁਹਾਨੂੰ ਕੋਈ ਯੂਜ਼ ਕਰੇ, ਭਾਵ ਕਿ ਆਪਣਾ ਕੰਮ ਕਰਵਾ ਕੇ ਤੁਹਾਨੂੰ ਬੁਲਾਉਣਾ ਬੰਦ ਕਰ ਦੇਵੇ। ਅਸਲ ਵਿੱਚ ਦੋਸਤੋ, ਇਸ ਮਹੀਨੇ ਤੁਹਾਡਾ ਚਿੜਚਿੜਾ ਰਹਿਣਾ ਆਮ ਜਿਹੀ ਗੱਲ ਹੋਵੇਗੀ। ਇਹ ਵੀ ਹੋ ਸਕਦਾ ਹੈ ਕਿ ਇਸ ਮਹੀਨੇ ਤੁਸੀਂ ਸਿਰਫ ਆਪਣੇ ਮਨ ਦੀ ਹੀ ਕਰੋ ਅਤੇ ਕਿਸੇ ਦੀ ਵੀ ਨਾ ਸੁਣੋ।
ਪਰ ਦੋਸਤੋ, ਜੇਕਰ ਓਵਰਆਲ ਦੇਖਿਆ ਜਾਵੇ, ਦੋਵੇਂ ਰਾਸ਼ੀਆਂ ਜ਼ਿਆਦਾ ਪਰੇਸ਼ਾਨੀ ਨਾਲ ਇਹ ਮਹੀਨਾ ਨਹੀਂ ਕੱਟਣਗੀਆਂ। ਕੁਝ ਉਪਾਅ ਕਰਕੇ ਤੁਸੀਂ ਇਸ ਮਹੀਨੇ ਨੂੰ ਚੰਗਾ ਬਣਾ ਸਕਦੇ ਹੋ। ਦੋਸਤੋ, ਹੁਣ ਜੋ ਉਪਾਅ ਦੱਸਣ ਜਾ ਰਹੇ ਹਾਂ, ਇਹ ਉਪਾਅ ਦੋਨੋਂ ਰਾਸ਼ੀਆਂ ਲਈ ਹਨ। ਇਸ ਕਰਕੇ ਇੱਕੋ ਵੀਡੀਓ ਵਿੱਚ ਇਹਨਾਂ ਦੋਨਾਂ ਰਾਸ਼ੀਆਂ ਨੂੰ ਲਿਆਂਦਾ ਗਿਆ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਸਵੇਰੇ ਉੱਠ ਕੇ ਪਾਣੀ ਦਾ ਕੋਈ ਵੀ ਇੱਕ ਛੋਟਾ ਜਿਹਾ ਬਰਤਨ ਆਪਣੇ ਕੋਲ ਰੱਖ ਲੈਣਾ ਹੈ ਅਤੇ ਸਿਰਫ ਦਸ ਮਿੰਟ ਵਾਹਿਗੁਰੂ ਜੀ ਦਾ ਜਾਪ ਕਰਨਾ ਹੈ। ਸਿਰਫ ਦਸ ਮਿੰਟ ਜਾਪ ਕਰਨ ਦੇ ਨਾਲ ਕੋਲ ਪਿਆ ਪਾਣੀ ਜਿਸ ਵਿੱਚ ਬਾਣੀ ਦੀ ਮਿਹਰ ਹੋਵੇਗੀ, ਉਸ ਤੋਂ ਬਾਅਦ ਤੁਸੀਂ ਉਸ ਪਾਣੀ ਨੂੰ ਆਪਣੇ ਘਰ ਵਿੱਚ ਛਿੜਕ ਦੇਣਾ ਹੈ। ਦੋਸਤੋ, ਇਸ ਤਰ੍ਹਾਂ ਕਰਨ ਨਾਲ ਜਿੰਨਾ ਵੀ ਤੁਹਾਡੇ ਘਰ ਦਾ ਵਾਸਤੂ ਦੋਸ਼ ਹੋਵੇਗਾ, ਉਹ ਸਾਰਾ ਉਤਰਨਾ ਸ਼ੁਰੂ ਹੋ ਜਾਵੇਗਾ। ਇਸ ਦੇ ਨਾਲ ਹੀ ਦੋਸਤੋ, gurbani ਵੀ ਇਹੀ ਕਹਿੰਦੀ ਹੈ ਕਿ ਪਾਣੀ ਵੀ ਪਰਮਾਤਮਾ ਦਾ ਰੂਪ ਹੁੰਦਾ ਹੈ। ਇਸ ਲਈ ਰੋਜ਼ਾਨਾ ਆਪਣੇ ਘਰ ਦੇ ਵਿੱਚ ਲੱਗੇ ਪੌਦਿਆਂ ਨੂੰ ਪਾਣੀ ਜ਼ਰੂਰ ਦਿਓ। ਕਈ ਵਾਰ ਦੋਸਤੋ, ਸਾਡੇ ਘਰ ਦੇ ਬਾਹਰ ਵੀ ਕਈ ਪ੍ਰਕਾਰ ਦੇ ਦਰਖਤ ਲੱਗੇ ਹੁੰਦੇ ਹਨ, ਜਿਨ੍ਹਾਂ ਨੂੰ ਪਾਣੀ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਉਹਨਾਂ ਨੂੰ ਵੀ ਤੁਸੀਂ ਹਰ ਹਾਲਤ ਵਿੱਚ ਪਾਣੀ ਜ਼ਰੂਰ ਦੇਣਾ ਹੈ, ਕਿਉਂਕਿ ਦੋਸਤੋ, ਜਦੋਂ ਕੁਦਰਤ ਸਾਡੇ ਲਈ ਅਰਦਾਸ ਕਰਦੀ ਹੈ ਤਾਂ ਪਰਮਾਤਮਾ ਨੂੰ ਹਰ ਹਾਲਤ ਵਿੱਚ ਉਸ ਅਰਦਾਸ ਨੂੰ ਪੂਰਾ ਕਰਨਾ ਪੈਂਦਾ ਹੈ। ਜੋ ਵੀ ਕੁਦਰਤ ਨੂੰ ਜਿੱਤ ਲੈਂਦਾ ਹੈ, ਉਹ ਪਰਮਾਤਮਾ ਨੂੰ ਜਿੱਤ ਲੈਂਦਾ ਹੈ। ਦੋਸਤੋ, ਇਸ ਦੇ ਨਾਲ ਹੀ ਇਸ ਮਹੀਨੇ ਵਿੱਚ ਕਿਸੇ ਵੀ ਇੱਕ ਹਫ਼ਤੇ ਦੇ ਦਿਨ ਤੁਸੀਂ, ਜੋ ਕਿ ਮੰਗਲਵਾਰ ਹੋਣਾ ਚਾਹੀਦਾ ਹੈ, ਉਸ ਦਿਨ ਆਪਣੇ ਘਰ ਦੇ ਮੇਨ ਦਰਵਾਜ਼ੇ ਉੱਪਰ ਹਲਦੀ ਵਿੱਚ ਭਿੱਜੇ ਚੌਲਾਂ ਨੂੰ ਜ਼ਰੂਰ ਲਗਾਉਣਾ ਹੈ। ਜਿਵੇਂ ਕਿ ਦੋਸਤੋ, ਤੁਸੀਂ ਕਿਸੇ ਦੇ ਮੱਥੇ ਤੇ ਤਿਲਕ ਲਗਾਉਂਦੇ ਹੋ, ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਆਪਣੇ ਘਰ ਦੇ ਮੇਨ ਦਰਵਾਜ਼ੇ ਵਿੱਚ ਇਹ ਉਪਾਅ ਕਰਨਾ ਹੈ। ਇਹ ਕਰਨਾ ਬਹੁਤ ਜ਼ਰੂਰੀ ਹੈ। ਹਲਦੀ ਜੋ ਕਿ ਸ਼ਨੀ ਦੇ ਪ੍ਰਕੋਪ ਨੂੰ ਘੱਟ ਕਰਦੀ ਹੈ ਅਤੇ ਚੌਲ ਹਮੇਸ਼ਾ ਦਾਨ ਪੁੰਨ ਵਿੱਚ ਸ਼ਾਮਲ ਹੁੰਦੇ ਹਨ, ਇਸ ਲਈ ਚੌਲਾਂ ਨੂੰ ਸ਼ਾਮਲ ਕਰਨਾ ਨਾ ਭੁੱਲਿਓ। ਦੋਸਤੋ, ਸੱਚ ਤਾਂ ਇਹ ਹੈ ਕਿ ਸਾਰੀਆਂ ਰਾਸ਼ੀਆਂ ਉੱਪਰ ਜ਼ਿਆਦਾਤਰ ਪ੍ਰਕੋਪ ਹਮੇਸ਼ਾ ਸ਼ਨੀ ਦਾ ਹੀ ਹੁੰਦਾ ਹੈ, ਚਾਹੇ ਉਹ ਤੁਹਾਡੇ ਕਿਸੇ ਵੀ ਘਰ ਵਿੱਚ ਬੈਠਾ ਹੋਵੇ। ਸ਼ਨੀ ਹਮੇਸ਼ਾ ਰਾਸ਼ੀਆਂ ਕੋਲੋਂ ਕੋਈ ਨਾ ਕੋਈ ਉਪਾਅ ਮੰਗਦਾ ਹੈ। ਇਸ ਕਰਕੇ ਦੋਸਤੋ, ਹਮੇਸ਼ਾ ਗ੍ਰਹਿਾਂ ਦੇ ਚੱਲਦੇ ਕਈ ਸਾਰੇ ਉਪਾਅ ਦੱਸੇ ਜਾਂਦੇ ਹਨ। ਇਸੇ ਤਰ੍ਹਾਂ ਹੀ ਇੱਕ ਬਹੁਤ ਸ਼ਕਤੀਸ਼ਾਲੀ ਅਤੇ ਆਸਾਨ ਉਪਾਅ ਜੋ ਕਿ ਸਾਡੇ ਘਰਾਂ ਵਿੱਚ ਕੀਤਾ ਜਾਂਦਾ ਹੈ। ਦੋਸਤੋ, ਤੁਸੀਂ ਗਊਸ਼ਾਲਾ ਜਾਂ ਪੰਛੀਆਂ ਲਈ ਦਾਨ ਪੁੰਨ ਜ਼ਰੂਰ ਕਰਨਾ ਹੈ। ਜੇਕਰ ਤੁਸੀਂ ਸ਼ਨੀਵਾਰ ਦੇ ਦਿਨ ਗਊਸ਼ਾਲਾ ਵਿੱਚ ਜਾ ਕੇ ਗਾਂ ਨੂੰ ਹਰਾ ਚਾਰਾ ਦਿੰਦੇ ਹੋ ਜਾਂ ਘਰ ਦੀ ਛੱਤ ਤੇ ਪੰਛੀਆਂ ਲਈ ਤਾਜ਼ਾ ਪਾਣੀ ਰੱਖ ਦਿੰਦੇ ਹੋ ਅਤੇ ਦਾਣਾ ਸੁੱਟ ਦਿੰਦੇ ਹੋ, ਤਾਂ ਇਹ ਤੁਹਾਡੇ ਆਸ-ਪਾਸ ਦੇ ਸਾਰੇ ਕਲੇਸ਼ ਨੂੰ ਖਤਮ ਕਰ ਦਿੰਦਾ ਹੈ। ਇੱਕ ਗੱਲ ਦੋਸਤੋ ਯਾਦ ਰੱਖਿਓ ਕਿ ਸ਼ਨੀ ਦਾ ਪ੍ਰਕੋਪ ਘਰ ਵਿੱਚ ਕਲੇਸ਼ ਤੋਂ ਹੀ ਸ਼ੁਰੂ ਹੁੰਦਾ ਹੈ, ਕਿਉਂਕਿ ਸ਼ਨੀ ਦਾ ਵਾਹਨ ਕਾਂ ਹੁੰਦਾ ਹੈ, ਜੋ ਕਿ ਇੱਕ ਗੁੱਸੇ ਨੂੰ ਵਿਵਹਾਰ ਨੂੰ ਜੋ ਕਿ ਇੱਕ ਗੁੱਸੇ ਦੇ ਵਿਵਹਾਰ ਨੂੰ ਪ੍ਰਗਟ ਕਰਦਾ ਹੈ। ਇਸ ਕਰਕੇ ਦੋਸਤੋ, ਜੁਲਾਈ ਮਹੀਨਾ ਕੁੰਭ ਰਾਸ਼ੀ ਅਤੇ ਸਿੰਘ ਰਾਸ਼ੀਆਂ ਲਈ ਚੰਗਾ ਬੀਤੇਗਾ। ਕੁਝ ਕਠਿਨਾਈਆਂ ਹਨ ਜੋ ਕਿ ਆ ਸਕਦੀਆਂ ਹਨ, ਪਰ ਜੇਕਰ ਤੁਸੀਂ ਕੁਦਰਤ ਦੇ ਨਾਲ ਜੁੜੋਗੇ, ਭਾਵ ਕਿ ਪੰਛੀਆਂ ਨੂੰ ਦਾਣਾ ਪਾਉਂਗੇ। ਘਰ ਦੇ ਮੇਨ ਦਰਵਾਜ਼ੇ ਵਿੱਚ ਮਿੱਠੀ ਰੋਟੀ ਵੀ ਤੁਸੀਂ ਰੱਖ ਸਕਦੇ ਹੋ, ਜਾਂ ਤੁਸੀਂ ਕੀ ਕਰਨਾ ਹੈ ਕਿ ਕੀੜਿਆਂ ਦੇ ਉੱਪਰ ਆਪਣੇ ਘਰ ਦੇ ਸਾਰੇ ਖੂੰਜਿਆਂ ਨੂੰ ਲਗਾ ਕੇ ਚੌਲਾਂ ਨੂੰ ਪਾ ਦੇਣਾ ਹੈ। ਇਸ ਨਾਲ ਵੀ ਤੁਹਾਡਾ ਘਰ ਦਾ ਵਾਸਤੂ ਦੋਸ਼ ਘਟੇਗਾ। ਜੁਲਾਈ ਮਹੀਨੇ ਵਿੱਚ ਕੁੰਭ ਰਾਸ਼ੀ ਅਤੇ ਸਿੰਘ ਰਾਸ਼ੀ ਵਾਲਿਆਂ ਵਿੱਚ ਇੱਕੋ ਜਿਹੀ ਇਹ ਘਟਨਾ ਹੋਵੇਗੀ ਕਿ ਦੋਨੋਂ ਰਾਸ਼ੀਆਂ ਵਿੱਚ ਤਣਾਅ ਜ਼ਿਆਦਾ ਦੇਖਣ ਨੂੰ ਮਿਲੇਗਾ। ਇਸ ਮਹੀਨੇ ਵਿੱਚ ਦੋਵੇਂ ਰਾਸ਼ੀਆਂ ਇਕੱਲਾ ਰਹਿਣਾ ਪਸੰਦ ਕਰਨਗੀਆਂ। ਛੋਟੀ ਛੋਟੀ ਗੱਲ ਤੇ ਇਹਨਾਂ ਨੂੰ ਗੁੱਸਾ ਆ ਸਕਦਾ ਹੈ, ਜਿਸ ਕਰਕੇ ਕੁੰਭ ਰਾਸ਼ੀ ਅਤੇ ਸਿੰਘ ਰਾਸ਼ੀ ਵਾਲੇ ਇਸ ਮਹੀਨੇ ਕਿਸੇ ਦੀ ਵੀ ਨਹੀਂ ਸੁਣਨਗੇ। ਇਸ ਮਹੀਨੇ ਸਿਰਫ ਉਹ ਆਪਣੇ ਦਿਲ ਦੀ ਕਰਨਗੇ ਅਤੇ ਬਹੁਤ ਜਲਦੀ ਨਾਰਾਜ਼ ਹੋਣਾ ਆਮ ਜਿਹੀ ਗੱਲ ਹੋਵੇਗੀ। ਇਸ ਦੇ ਨਾਲ ਹੀ ਦੋਸਤੋ, ਇਹ ਉਪਾਅ ਕਰਨੇ ਨਾ ਭੁੱਲਿਓ। ਅੱਜ ਦੀ ਆਪਣੀ ਛੋਟੀ ਜਿਹੀ ਵੀਡੀਓ ਖਤਮ ਹੁੰਦੀ ਹੈ। ਜੇਕਰ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਜ਼ਰੂਰ ਕਰਿਓ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ।